ਪੰਜਾਬ ਦਾ ਸਿਆਸੀ ਦ੍ਰਿਸ਼ 2025 ਦੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੇ ਨਤੀਜਿਆਂ ਨਾਲ ਇੱਕ ਵੱਡੀ ਹਲਚਲ ਦਾ ਗਵਾਹ ਬਣਿਆ ਹੈ, ਜੋ ਰਾਜ ਦੇ ਭਵਿੱਖ ਨੂੰ ਪਰਿਭਾਸ਼ਿਤ ਕਰਨ ਵਾਲੀਆਂ ਬਦਲਦੀਆਂ ਵਫ਼ਾਦਾਰੀਆਂ ਅਤੇ ਰਣਨੀਤਕ ਗਲਤੀਆਂ ਦੀ ਇੱਕ ਡੂੰਘੀ ਝਲਕ ਪੇਸ਼ ਕਰਦਾ ਹੈ। ਇਹਨਾਂ ਨਤੀਜਿਆਂ ਦੀ ਗੰਭੀਰਤਾ ਨੂੰ ਸਮਝਣ ਲਈ ਸਭ ਤੋਂ ਪਹਿਲਾਂ Shiromani Akali Dal ਅਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੇ ਇਤਿਹਾਸਕ ਪ੍ਰਭਾਵ ਨੂੰ ਦੇਖਣਾ ਹੋਵੇਗਾ, ਜੋ ਦਹਾਕਿਆਂ ਤੋਂ ਪੇਂਡੂ ਸਿੱਖ ਵੋਟਰਾਂ ਅਤੇ ਸ਼ਹਿਰੀ ਹਿੰਦੂ ਸਮਰਥਨ ਦੇ ਸੁਮੇਲ ਤੇ ਬਣੀ ਇੱਕ ਮਜ਼ਬੂਤ ਕੰਧ ਵਾਂਗ ਖੜ੍ਹਾ ਸੀ। ਇਹਨਾਂ ਸਥਾਨਕ ਚੋਣਾਂ ਨੂੰ ਵੱਖ-ਵੱਖ ਲੜ ਕੇ ਦੋਵਾਂ ਪਾਰਟੀਆਂ ਨੇ ਅਸਲ ਵਿੱਚ ਉਸ ਕੰਧ ਨੂੰ ਢਾਹ ਦਿੱਤਾ, ਜਿਸ ਨਾਲ ਵਿਰੋਧੀ ਧਿਰ ਖੇਰੂ-ਖੇਰੂ ਹੋ ਗਈ ਅਤੇ ਇਸ ਦਾ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਇਆ। ਕਈ ਖੇਤਰਾਂ ਵਿੱਚ ਅੰਕੜੇ ਸਪਸ਼ਟ ਹਨ। ਅਕਾਲੀ ਦਲ ਅਤੇ ਭਾਜਪਾ ਉਮੀਦਵਾਰਾਂ ਦੀ ਸਾਂਝੀ ਵੋਟ ਪ੍ਰਤੀਸ਼ਤਤਾ ਅਕਸਰ ਆਪ ਜਾਂ ਕਾਂਗਰਸ ਦੀ ਜਿੱਤ ਦੇ ਫਰਕ ਨਾਲੋਂ ਕਿਤੇ ਜ਼ਿਆਦਾ ਸੀ, ਜਿਸ ਨਾਲ ਇਹ ਸਾਬਤ ਹੁੰਦਾ ਹੈ ਕਿ ਵੋਟਾਂ ਦੀ ਇਹ ਵੰਡ ਹੀ ਸੱਤਾਧਾਰੀ ਪਾਰਟੀ ਦੀ ਵੱਡੀ ਸਫਲਤਾ ਦਾ ਮੁੱਖ ਕਾਰਨ ਬਣੀ। ਜੇਕਰ ਇਹ ਚੋਣਾਂ ਸਾਂਝੇ ਤੌਰ ਤੇ ਲੜੀਆਂ ਜਾਂਦੀਆਂ, ਤਾਂ ਭਾਜਪਾ ਦੇ ਸ਼ਹਿਰੀ ਢਾਂਚੇ ਅਤੇ ਅਕਾਲੀ ਦਲ ਦੀ ਰਵਾਇਤੀ ਪੇਂਡੂ ਪਹੁੰਚ ਦੇ ਸਹਿਯੋਗ ਨਾਲ ਵਿਰੋਧੀ ਵੋਟਾਂ ਦਾ ਇਕੱਠਾ ਹੋਣਾ ਉਸ ਚੁਣੌਤੀ ਨੂੰ ਕਿਤੇ ਜ਼ਿਆਦਾ ਸਖਤ ਬਣਾ ਸਕਦਾ ਸੀ, ਜਿਸ ਨੂੰ ਵਿਰੋਧੀ ਧਿਰ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਹਿ ਰਹੀ ਹੈ। ਸੱਤਾ ਦੀ ਦੁਰਵਰਤੋਂ ਅਤੇ ਪ੍ਰਸ਼ਾਸਨਿਕ ਧੱਕੇਸ਼ਾਹੀ ਦੇ ਦੋਸ਼ਾਂ ਦੇ ਬਾਵਜੂਦ ਆਮ ਆਦਮੀ ਪਾਰਟੀ ਦੀ ਜਿੱਤ ਦੇ ਵੱਡੇ ਪੱਧਰ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਲਗਭਗ 78% ਅਤੇ ਪੰਚਾਇਤ ਸਮਿਤੀਆਂ ਦੀਆਂ 65% ਸੀਟਾਂ ਤੇ ਆਪ ਦੀ ਜਿੱਤ ਇਹ ਦਰਸਾਉਂਦੀ ਹੈ ਕਿ ਇਹ ਪਾਰਟੀ ਮਹਿਜ਼ ਇੱਕ ਲਹਿਰ ਨਹੀਂ ਹੈ, ਇਹ ਇੱਕ ਡੂੰਘੀਆਂ ਜੜ੍ਹਾਂ ਵਾਲੀ ਸ਼ਕਤੀ ਵਜੋਂ ਉੱਭਰੀ ਹੈ। ਪਾਰਟੀ ਹੁਣ ਇਹਨਾਂ ਨਤੀਜਿਆਂ ਨੂੰ Bhagwant Mann ਸਰਕਾਰ ਦੀਆਂ ਮੁੱਖ ਪਹਿਲਕਦਮੀਆਂ, ਜਿਵੇਂ ਕਿ ਮੁਫਤ ਬਿਜਲੀ ਅਤੇ ਆਮ ਆਦਮੀ ਕਲੀਨਿਕਾਂ ਦੇ ਵਿਆਪਕ ਪ੍ਰਭਾਵ ਲਈ ਇੱਕ ਸਪਸ਼ਟ ਜਨਤਕ ਸਮਰਥਨ ਵਜੋਂ ਪੇਸ਼ ਕਰ ਰਹੀ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਹਨਾਂ ਚੋਣਾਂ ਨੇ ਖੁਲਾਸਾ ਕੀਤਾ ਹੈ ਕਿ ਆਪ ਨੇ ਪਿੰਡ ਪੱਧਰ ਤੇ ਜ਼ਮੀਨੀ ਲੀਡਰਸ਼ਿਪ ਦੀ ਇੱਕ ਦੂਜੀ ਪਰਤ ਸਫਲਤਾਪੂਰਵਕ ਤਿਆਰ ਕਰ ਲਈ ਹੈ, ਜੋ ਕਿ ਇੱਕ ਅਜਿਹਾ ਸੰਗਠਨਾਤਮਕ ਫਾਇਦਾ ਹੈ ਜਿਸ ਦੀ ਪਿਛਲੇ ਸਾਲਾਂ ਵਿੱਚ ਕਮੀ ਸੀ। ਇਹ ਸੰਗਠਨਾਤਮਕ ਡੂੰਘਾਈ ਉਹਨਾਂ ਨੂੰ ਉਸ ਪਾਰਟੀ ਨਾਲੋਂ ਕਿਤੇ ਜ਼ਿਆਦਾ ਮਜ਼ਬੂਤ ਵਿਰੋਧੀ ਬਣਾਉਂਦੀ ਹੈ ਜੋ ਪਹਿਲੀ ਵਾਰ ਸੱਤਾ ਵਿੱਚ ਆਈ ਸੀ, ਕਿਉਂਕਿ ਹੁਣ ਉਹਨਾਂ ਕੋਲ ਪੇਂਡੂ ਰਾਜਨੀਤੀ ਦੀ ਸ਼ਤਰੰਜ ਤੇ ਆਪਣੇ ਖੇਤਰ ਦੀ ਰਾਖੀ ਕਰਨ ਦੇ ਯੋਗ ਸਥਾਨਕ ਕਾਡਰ ਮੌਜੂਦ ਹੈ। ਹਾਲਾਂਕਿ ਆਪ ਦੀ ਇਸ ਹੂਜਾਫੇਰ ਜਿੱਤ ਦੇ ਹੇਠਾਂ ਇੱਕ ਨਵਾਂ ਬਿਰਤਾਂਤ ਉੱਭਰ ਰਿਹਾ ਹੈ, ਜੋ ਪੰਜਾਬ ਵਿੱਚ ਦੂਜੀ ਵੱਡੀ ਸ਼ਕਤੀ ਦੇ ਮੁੜ ਗਠਨ ਦਾ ਸੰਕੇਤ ਦਿੰਦਾ ਹੈ।
ਨਤੀਜੇ ਦਰਸਾਉਂਦੇ ਹਨ ਕਿ ਜੇਕਰ ਅਕਾਲੀ ਦਲ ਅਤੇ ਭਾਜਪਾ ਮੁੜ ਇਕੱਠੇ ਹੁੰਦੇ ਹਨ, ਤਾਂ ਉਹ ਸੰਭਾਵੀ ਤੌਰ ਤੇ ਕਾਂਗਰਸ ਨੂੰ ਤੀਜੇ ਸਥਾਨ ਤੇ ਧੱਕ ਸਕਦੇ ਹਨ। Shiromani Akali Dal ਨੇ ਅੰਮ੍ਰਿਤਸਰ ਅਤੇ ਫਾਜ਼ਿਲਕਾ ਵਰਗੇ ਆਪਣੇ ਰਵਾਇਤੀ ਗੜ੍ਹਾਂ ਵਿੱਚ ਉਮੀਦ ਨਾਲੋਂ ਬਿਹਤਰ ਪ੍ਰਦਰਸ਼ਨ ਕਰਕੇ ਆਪਣੀ ਹੋਂਦ ਬਣਾਈ ਰੱਖਣ ਦੀ ਸਮਰੱਥਾ ਦਿਖਾਈ ਹੈ, ਜੋ ਕਿ ਇੱਕ ਦਹਾਕੇ ਦੇ ਸੰਕਟ ਤੋਂ ਬਾਅਦ ਉਹਨਾਂ ਦੇ ਪੇਂਡੂ ਵੋਟ ਬੈਂਕ ਦੀ ਹੌਲੀ ਪਰ ਸਥਿਰ ਵਾਪਸੀ ਦਾ ਸੰਕੇਤ ਹੈ। ਇਸ ਦੇ ਨਾਲ ਹੀ ਭਾਜਪਾ ਨੇ ਆਪਣੇ ਚੋਣ ਨਿਸ਼ਾਨ ਤੇ ਪੇਂਡੂ ਖੇਤਰਾਂ ਵਿੱਚ ਇੱਕ ਮਹੱਤਵਪੂਰਨ, ਭਾਵੇਂ ਮਾਮੂਲੀ ਹੀ ਸਹੀ, ਸ਼ੁਰੂਆਤ ਕੀਤੀ ਹੈ, ਇੱਕ ਅਜਿਹੀ ਹਰਕਤ ਜੋ ਗੱਠਜੋੜ ਦੀ ਸੂਰਤ ਵਿੱਚ ਫਸਵੇਂ ਮੁਕਾਬਲੇ ਵਾਲੀਆਂ ਸੀਟਾਂ ਤੇ ਫੈਸਲਾਕੁੰਨ ਭੂਮਿਕਾ ਨਿਭਾ ਸਕਦੀ ਹੈ। ਜਦੋਂ ਕਿ ਕਾਂਗਰਸ ਫਿਲਹਾਲ ਮੁੱਖ ਵਿਰੋਧੀ ਧਿਰ ਦਾ ਖਿਤਾਬ ਸੰਭਾਲ ਰਹੀ ਹੈ, ਦੂਜੀਆਂ ਪਾਰਟੀਆਂ ਦੇ ਮੁਕਾਬਲੇ ਇਸ ਦਾ ਘਟਦਾ ਫਰਕ ਇਹ ਦਰਸਾਉਂਦਾ ਹੈ ਕਿ ਇਸ ਦੀ ਸਥਿਤੀ ਨਾਜ਼ੁਕ ਹੈ। ਸਿਰਫ 48% ਦੀ ਇਤਿਹਾਸਕ ਤੌਰ ਤੇ ਘੱਟ ਵੋਟਿੰਗ ਇਸ ਤਸਵੀਰ ਨੂੰ ਹੋਰ ਉਲਝਾਉਂਦੀ ਹੈ, ਜੋ ਕਿ ਰਵਾਇਤੀ ਵੋਟਰਾਂ ਵਿੱਚ ਨਿਰਾਸ਼ਾ ਦੀ ਭਾਵਨਾ ਵੱਲ ਇਸ਼ਾਰਾ ਕਰਦੀ ਹੈ, ਜਿਨ੍ਹਾਂ ਨੇ ਸ਼ਾਇਦ ਚੋਣ ਪ੍ਰਕਿਰਿਆ ਨੂੰ ਇੱਕ ਪਾਸਰ ਮਹਿਸੂਸ ਕੀਤਾ। ਜਿਵੇਂ-ਜਿਵੇਂ ਪੰਜਾਬ 2027 ਦੀਆਂ ਵਿਧਾਨ ਸਭਾ ਚੋਣਾਂ ਵੱਲ ਵਧ ਰਿਹਾ ਹੈ, ਅਕਾਲੀ ਭਾਜਪਾ ਦੇ ਮੁੜ ਗੱਠਜੋੜ ਦੀ ਸੰਭਾਵਨਾ ਵੱਡੀ ਹੋ ਰਹੀ ਹੈ, ਜੋ ਰਾਜ ਦੇ ਸਿਆਸੀ ਮੈਦਾਨ ਨੂੰ ਇੱਕ ਦੁਵੱਲੇ ਮੁਕਾਬਲੇ ਵਿੱਚ ਬਦਲਣ ਦੀ ਚੁਣੌਤੀ ਦੇ ਰਹੀ ਹੈ। ਇਹ ਨਵੀਂ ਸਿਆਸੀ ਸਮੀਕਰਨ ਆਮ ਆਦਮੀ ਪਾਰਟੀ ਲਈ ਆਪਣੀ ਪਿਛਲੀ ਜਿੱਤ ਨੂੰ ਦੁਹਰਾਉਣਾ ਅਤੇ ਰਾਜ ਤੇ ਆਪਣੀ ਪੂਰੀ ਪਕੜ ਬਣਾਈ ਰੱਖਣਾ ਕਾਫੀ ਮੁਸ਼ਕਲ ਬਣਾ ਸਕਦੀ ਹੈ।